ਸੀਜ਼ਰ ਤੋਂ ਹੀ ਲੈਣੀ ਆ।
ਹੂੰ ਹੂੰ।
ਪਹਿਲਾਂ ਅਸੀਂ ਦੁਪੱਟੇ ਨੂੰ, ਜੋ ਵੀ ਇਸ ਵਿੱਚ ਕਾਨ ਹੈ ਦੁਪੱਟੇ ਵਿੱਚ, ਉਸ ਨੂੰ ਸਿੱਧਾ ਸਿੱਧਾ ਉਸਦੀ ਕਟਿੰਗ ਕਰ ਲਵਾਂਗੇ।
ਸੀਜ਼ਰ ਦੇ ਅੱਗੇ ਅੱਗੇ ਪਿੱਛੇ ਕਰਨਾ।
ਕਈ ਦੁਪੱਟਿਆਂ ਵਿੱਚ ਕਾਨ ਨਹੀਂ ਹੁੰਦੀ ਹੈ, ਪਰ ਜਿਹੜੇ ਵੀ ਦੁਪੱਟੇ 'ਚ ਵਿੱਚ ਕਾਨ ਹੁੰਦੀ ਹੈ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਉਸਦੀ ਕਾਨ ਕੱਢ ਲੈਣੀ ਹੈ। ਇਸ ਤਰ੍ਹਾਂ ਤੁਸੀਂ ਸਿੱਧਾ ਸਿੱਧਾ ਉਸ ਦੀ ਕਟਿੰਗ ਕਰਕੇ ਉਸਦੀ ਕਾਨ ਕੱਢ ਲੈਣੀ ਹੈ। ਇਹ ਦੁਪੱਟਾ ਤੁਸੀਂ ਸਿੱਧਾ ਕੱਟ ਕਰ ਲਿਆ। ਉਸ ਤੋਂ ਬਾਅਦ ਹੁਣ ਅਸੀਂ ਇਸ ਨੂੰ, ਇਸ ਦੀ ਜੋ ਕਿਨਾਰੇ ਤੋਂ ਅਸੀਂ ਉਸਨੂੰ ਦੋ ਵਾਰੀ ਫੋਲਡ ਕਰਕੇ ਉਸਨੂੰ ਕਿਨਾਰੇ ਤੋਂ ਇਸ ਤਰ੍ਹਾਂ ਫਿਰ ਉਸਨੂੰ ਅਸੀਂ ਪਿਕੋ ਕਰਾਂਗੇ।
ਮੈਗਨੇਟ।
ਇਹ ਦੇਖੋ ਕਿੱਦਾਂ ਸਫਾਈ ਨਾਲ ਦੁਪੱਟੇ ਦੀ ਪੀਕੋ ਹੋ ਚੁੱਕੀ ਹੈ।